ਮੇਰਾ ਮੀਨਾ ਤੁਮਾਰੀ ਐਜਿਸਿਪਲ ਹਸਪੀਟਲ ਸਟਾਫ ਕੰਮ ਕਰ ਰਹੀ ਸੋ ਮੈਂ ਸਾਰਾ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੀ ਸੀ ਕਿ ਜਿੱਥੇ ਸਾਨੂੰ ਸਟਾਫਾਂ ਨੂੰ ਇੱਕ ਪ੍ਰਬੰਧ ਜਿਹੜਾ ਹੈ ਉਸ ਕੋਟੇ ਕਰਦੋ ਪ੍ਰਬੰਧ ਕੀਤਾ ਜਾਵੇ ਤਾਂ ਕਿ ਅਸੀਂ ਨਾਈਟ ਡਿਊਟੀ ਜਿਹੜੀ ਹੈ ਅਸੀਂ ਆਰਾਮ ਨਾਲ ਕਰ ਸਕੀਏ ਅਸੀਂ ਆਪਣੇ ਲੋੜੀਂਦੇ ਚੀਜ਼ ਜਿਹੜਾ ਹੈ ਸੇਫ ਨਹੀਂ ਹੈਗੇ ਬਹੁਤ ਸਾਰੀਆਂ ਹਾਟਸ ਜੜੀਆਂ ਹੁੰਦੀਆਂ ਨੇ ਡਿਪਾਰਟਮੈਂਟ ਸਾਡੇ ਹਸਪੀਟਲ ਦੇ ਵਿੱਚ ਝੂਂਗਿਆ ਜਿਵੇਂ ਕਿ ਐਮਰਜੈਂਸੀ ਲੇਬਰ ਰੂਮ ਸਰਜਰੀ ਉਹ ਹੈ ਆਈਸੀਯੂ ਔਰ ਮਤਲਬ ਇਸ ਸੋ ਇਸਦੀ ਇਹਦੇ ਵਿੱਚ ਕੀ ਹੁੰਦਾ ਕਿ ਸਰਪਰਾਥ ਨੂੰ ਇੱਕ ਜਿਹੜੀ ਰਿਪੋਰਟ ਵਿੱਚ ਜਾਣਾ ਪੈਂਦਾ ਜਿਹਦੇ ਵਿੱਚ ਤੁਹਾਨੂੰ ਜਿਹੜੀਆਂ ਪੇਸ਼IENTS ਦੇ ਜਿਹੜੇ ਰਿਲੇਟਿਵ ਆ ਉਹਨਾਂ ਨਾਲ ਵੀ ਸਾਨੂੰ ਜਿਹੜਾ ਮਤਲਬ ਉਹਨਾਂ ਦੀਆਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੁਹਾਨੂੰ ਜਿਹੜੇ ਬਹੁਤ ਸਾਰੇ ਜਿਹੜੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈਂਦਾ ਸੋ ਅਸਨਾ ਇਹ ਕਹਣਾ ਚਾਹੀਆ ਸਰਕਾਰ ਨੂੰ ਕਿ ਜਿਹੜਾ ਲੈਡੀਜ਼ ਵਾਸਤੇ ਜਿਹੜਾ ਸਪੈਸ਼ਲ ਪੀਸ ਸਿਕਓਰਡ ਦਾ ਪ੍ਰਬੰਧ ਕੀਤਾ ਜਾਵੇ ਤਾਂ ਜਿਹੜਾ ਅਸੀਂ ਜਿਹੜਾ ਆਪਣੀ ਡਿਊਟੀ ਤੇ ਸੇਫ ਹੋ ਸਕੀਏ ਜਾਂ ਜਿਹੜਾ ਅਸੀਂ ਆਣ ਜਾਣ ਤੇ ਵੀ ਅਸੀਂ ਸਾਨੂੰ ਇਹਨਾਂ ਮੁਸ਼ਕਿਲ ਆਉਂਦੀ ਆ ਸੀ ਉਹ ਇੰਨੀ ਮਤਲਬ ਅਰਲੀ ਡਿਊਟੀ ਤੇ ਕਿੰਨਾ ਪਹਿਲਾਂ ਆ ਕੇ ਬੈਠੇ ਹੁੰਨੇ ਆ ਤਾਂ ਕਿ ਅਸੀਂ ਸੁਰੱਖਿਆ ਤੋਂ ਹੀ ਜੇ ਅਸੀਂ ਆਪਣੀ ਡਿਊਟੀ ਤੇ ਸੇਫਲੀ ਹੋ ਸਕਵੇ ਫਿਰ ਸਾਡਾ ਜਿਹੜਾ ਆ ਸਰਕਾਰ ਕੀ ਸੋਚ ਰਹੀ ਹੈ ਸਾਨੂੰ ਸਾਡੇ ਜਿਹੜੇ ਆ ਘਰ ਦੇ ਆ ਉਹ ਸਾਨੂੰ ਮਤਲਬ ਆਪਣੇ ਨੇੜੇ ਰੋ ਕੇ ਫੇਸ ਦਿਆ ਪਰ ਤੁਸੀਂ ਜਿਹੜੇ ਹੋ ਇੰਡੀਪੈਂਡੈਂਟ ਹੋ ਲੇਕਿਨ ਜਿਹੜਾ ਰੀਸੈਂਟਲੀ ਜਿਹੜਾ ਆਪਣਾ ਜਿਹੜਾ ਇੰਡੀਪੈਂਡੈਂਸ ਕੇ ਮਨਾਇਆ ਗਿਆ ਲੇਕਿਨ ਕੋਈ ਨੰਚ ਦੱਸੋ ਕਿ ਅਸੀਂ ਜਿਹੜਾ ਆ ਹੁਣੇ ਇਹ ਲੇਡੀਜ਼ ਦੇ ਨਾਲ ਇਹਨਾਂ ਕੁਝ ਹੋਇਆ ਉਹ ਦੱਸੋ ਇੰਡੀਪੈਂਡੈਂਸ ਦਿਨ ਮਨਾਉਣ ਦਾ ਕੋਈ ਹੈਗਾ ਸਾਡਾ ਮਤਲਬ ਅਸੀਂ ਮਨਾ ਸਕਦੇ ਆ ਜੇ ਐਨਾ ਕੁਝ ਇਹਨਾਂ ਦੇ ਨਾਲ ਹੀ ਹੋਈ ਜਾ ਰਿਹਾ ਹੈ ਜੇ ਲੇਡੀਜ਼ ਦੇ ਨਾਲ ਹੀ ਸਭ ਕੁਝ ਹੋ ਰਿਹਾ ਤੇ ਅਸੀਂ ਇੰਡੀਪੈਂਡੈਂਟ ਤੇ ਰਹਿ ਨਹੀਂ ਗਏ ਮੈਂ ਇਹ ਸਰਕਾਰ ਨੂੰ ਬੇਨਤੀ ਕਰਾਂਗੀ ਕਿ ਤੁਹਾਨੂੰ ਜਿਹੜਾ ਆ ਸੁਰੱਖਿਆ ਦਾ ਤਬਾਕ ਪੀਤਾ ਜਾਵੇ ਤਾਂ ਕਿ ਜੜੀ ਆ ਫਰਸਟ ਆਫ ਜੜੀ ਉਹ ਆਪਣੇ ਨਿਰੋਲ ਰੱਖ ਕੇ ਆਪਣਾ ਜੜਾ ਕੰਮ ਕਰ ਸਕੇ ਠੀਕ ਹੈ ਜੀ ਸਸ ਜਾਲੀ ਮੈਂ ਡਾਕਟਰ ਕਮਰਪਾਲ ਸਿੰਘ ਮੈਡੀਕਲ ਅਫਸਰ ਸਸਬਲ ਹਸਪੀਟਲ ਗੁਰਦਾਸਪੁਰ ਤੋਂ ਬੋਲ ਰਿਹਾ ਆ ਅੱਜ ਜੋ ਅਸੀਂ ਅੱਜ ਪ੍ਰੋਟੈਸਟ ਕੀਤਾ ਹੋਇਆ ਹੈ ਪਹਿਲੇ ਤੇ ਪ੍ਰੋਟੈਸਟ ਅਸੀਂ ਕੀਤਾ ਹੋਇਆ ਜੋ ਬੰਗਾਲ ਵਿੱਚ ਸਾਡੇ ਹੀ ਕੋਲੀਗ ਨੂੰ ਬਹੁਤ ਹੀ ਪੂਰੀ ਤਰ੍ਹਾਂ ਉਸ ਨਾਲ ਲਿਖ ਤੱਕ ਸਸਪੈਕਟਡ ਡੈਂਗਰੀਪ ਹੋਇਆ ਤੇ ਨਾਲ ਹੀ ਮਰਡਰ ਕੀਤਾ ਗਿਆ ਉਹਦਾ ਜੋ ਕਿ ਬੀਂਗਾ ਇੱਕ ਫੇਮੇਡ ਡਾਕਟਰ ਆਪਣੀ ਡਿਊਟੀ ਤੰਦੇ ਨਾਲ ਨਿਭਾ ਰਹੀ ਸੀ ਤੇ ਕੁਝ ਸਮੇਂ ਦੀ ਉਸ ਡਿਊਟੀ ਤੋਂ ਰੈਸ ਲੈ ਲਈਏ ਕਿਸੇ ਪੀਸਫੁਲ ਜਗ੍ਹਾ ਤੇ ਗਈ ਸੀ ਤੇ ਕੁਝ ਟਾਈਮ ਬਾਅਦ ਜੋ ਪਤਾ ਲੱਗਾ ਕਿ ਉਸ ਦਾ ਉਸਦੇ ਨਾਲ ਇੰਨੀ ਵੱਡੀ ਹੈਪਨਿੰਗ ਹੋ ਗਈ ਹੈ ਦੇਖੋ ਜੀ ਸਿਕਿਉਰਟੀ ਦਾ ਮੁੱਦਾ ਤੇ ਪਿਛਲੇ ਕਾਫੀ ਸਾਲਾਂ ਤੋਂ ਉਸੇ ਸਰਕਾਰ ਦੇ ਧਿਆਨ ਚ ਵੀ ਲਿਆ ਦੇ ਰਹੇ ਨੇ ਤੇ ਹਜੇ ਵੀ ਉਸ ਵੱਲ ਕੋਈ ਲੋੜਿੰਦੀ ਲੋੜਿੰਦਾ ਧਿਆਨ ਹੀ ਦਿੱਤਾ ਜਾ ਰਿਹਾ ਸਰਕਾਰ ਵੱਲ ਸਾਡੇ ਵਿੱਚ ਸਭ ਤੋਂ ਹਸਪੀਟਲ 'ਚ ਫੀਮੇਲ ਸਟਾਫ ਸਾਡੇ ਕੋ ਫੀਮੇਲ ਡਾਕਟਰਸ ਆ ਫੀਮੇਲ ਸਟਾਫ ਸਾ ਜੋ ਕਿ 24 ਘੰਟੇ ਤਨ ਦੇ ਨਾਲ ਆਪਣੀਆਂ ਸੇਵਾਵਾਂ ਦੇ ਰਹੇ ਹਨ ਪੱਤ ਸੇਵਾਵਾ ਦਾ ਦੇ ਰਹੇ ਹੈ ਪਰ ਉਹਨਾਂ ਨੂੰ ਹੀ ਪਤਾ ਹੈ ਕਿ ਉਹ ਕਿਸ ਸਰਕਮਸਟਾਂਸਿਸ ਦੇ ਵਿੱਚ ਉਹ ਕੰਮ ਕਰ ਰਹੇ 24 ਘੰਟੇ ਇੱਥੇ ਕੋਈ ਨਾ ਕੋਈ ਹੈਪਨਿੰਗ ਹੋਈ ਜਾਂਦੀ ਹੈ ਤੇ ਜਿਸ ਦਾ ਕਿ ਸਰਕਾਰ ਵੀ ਨੋਟਿਸ ਨਹੀਂ ਲੈ ਰਹੀ ਤੇ ਲਾਸਟ ਵਿੱਚ ਫਿਰ ਸਾਨੂੰ ਸਾਰੇ ਸਾਡੀ ਪੈਟਰਨਿਟੀ ਨੂੰ ਇਸ ਟੈਪ ਚੁੱਕਨੇ ਪੈ ਰਹੇ ਹੈ ਇਸੇ ਕਰਕੇ ਲੋਕ ਵੀ ਸਫਰ ਕਰ ਰਹੇ ਹੈ ਤੇ ਸਰਕਾਰ ਨੂੰ ਸਾਡੇ ਸਾਰੇ ਪੈਟਰਨਿਟੀ ਵੱਲੋਂ ਇਹ ਰਿਕਵੈਸਟ ਹੈ ਕਿ ਜੋ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ ਇੱਕ ਤਾਂ ਉਸਤੇ ਉਸ ਨੂੰ ਐਕਟੀਵੇਟ ਕਰ ਚ ਮਦਦ ਕੀਤੀ ਜਾਵੇ ਤੇ ਦੂਸਰਾ ਇਸ ਚੀਜ਼ ਵੱਲ ਜ਼ਰੂਰ ਧਿਆਨ ਰੱਖਿਆ ਜਾਵੇ ਕਿ ਸਿਕਿਉਰਿਟੀ ਜ਼ਰੂਰ ਹਸਪਤਾਲ ਵਿੱਚ 24 ਘੰਟੇ ਪ੍ਰੋਵਾਈਡ ਹੋਣੀ ਚਾਹੀਦੀ ਹੈ ਤਾਂ ਕਿ ਸਾਰਾ ਸਟਾਫ ਬਿਨਾਂ ਡਰਦੇ ਆਪਣੀਆਂ ਸੇਵਾਵਾਂ